NDPS ਦੇ ਮਾਮਲੇ ਦੇ ਵਿੱਚ ਵਕੀਲ ਸਾਹਿਬ ਦੇ ਦੱਸਣ ਮੁਤਾਬਕ ਕਿ ਜਿਹੜਾ ਵਿਅਕਤੀ ਹੈ ਤੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ, 55 ਦਿਨ ਦੀ ਸਜ਼ਾ ਭੁਗਤ ਕੇ ਆਇਆ ਹੈ, ਪਰ ਤੁਹਾਡੇ ਕਹਿਣ ਮੁਤਾਬਕ ਕਿ ਹੁਣ ਚੋਣ ਕਮਿਸ਼ਨ ਨੂੰ ਗੁੰਮਰਾਹ ਕੀਤਾ ਜਾ ਰਿਹਾ ਜੀ।
ਜਿੱਥੇ ਚੋਣ ਕਮਿਸ਼ਨ ਨੂੰ ਗੁੰਮਰਾਹ ਕੀਤਾ ਹੈ, ਮੈਂ ਤਾਂ ਇੱਕ ਗੱਲ ਇਹਨਾਂ ਨੂੰ ਪੁੱਛਣੀ ਚਾਹੁੰਦਾ, ਪਿੰਡਾਂ 'ਚ ਜਾ ਕੇ ਸ਼ਪਥ ਸਮਾਰੋਹ ਰੱਖਦੇ ਆ ਕਿ ਨਸ਼ਾ ਮੁਕਤ ਅਸੀਂ ਪੰਜਾਬ ਕਰ ਦਿੱਤਾ। ਇਹ ਤਾਂ ਇਹਨਾਂ ਦੇ ਕੈਂਡੀਡੇਟ ਹੀ ਉਹ ਆ ਜਿਹੜੇ ਨਸ਼ਾ ਤਸਕਰ ਆ। ਇਹ ਕਲੀਅਰ ਹੋ ਗਿਆ।
ਇਹ ਦੱਸ ਦਿਓ, ਇਹ ਆਜ਼ਾਦ ਉਮੀਦਵਾਰ ਹੈ ਜੀ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਹੈ?
ਨੋ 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 ਨੋ, ਇਸ ਬੰਦੇ ਨੇ ਨਾਲ ਇਹ ਲਿਖ ਕੇ ਦਿੱਤਾ ਆ ਵੀ ਮੈਂ ਆਪ ਪਾਰਟੀ ਦਾ ਕੈਂਡੀਡੇਟ ਆ, ਔਰ ਉਹਦੇ ਕੋਲੋਂ 500 ਗੋਲੀ ਟਰਾਮਾਡੋਲ ਦੀ ਫੜ ਹੋਈ ਆ। ਗਾਂਹ 50 ਦਿਨ ਦੀ ਸਜ਼ਾ ਕੱਟਣ ਤੋਂ ਬਾਅਦ ਦੋ ਕੇਸਾਂ ਦੇ ਵਿੱਚ ਹਜੇ ਕੇਸ ਉਹਦਾ ਇੱਕ ਚੱਲ ਰਿਹਾ ਆ, ਉਹ ਵੀ ਇਹੀ ਚੱਲ ਰਿਹਾ ਜੀ ਨਸ਼ੇ ਦਾ, ਔਰ ਹਾਂ NDPS ਦਾ ਚੱਲ ਰਿਹਾ।
ਉਹ ਕਿਹੜਾ ਚੱਲ ਰਿਹਾ ਜਿਹੜਾ ਚੱਲ ਰਿਹਾ ਜੀ NDPS ਦਾ?
ਔਰ ਸਭ ਤੋਂ ਵੱਡੀ ਗੱਲ ਆ, ਉਹ ਆਪ ਖੁਦ ਪੇਸ਼ ਹੋ ਕੇ ਇਹ ਗੱਲ ਕਹਿ ਕੇ ਗਿਆ, ਹਾਂ ਮੇਰੇ ਕੋਲ ਫੜ ਹੋਈ ਆ ਗੋਲੀ। ਕਿ ਐਸੇ ਵਿਅਕਤੀਆਂ ਨੂੰ ਜਿਹੜੀਆਂ ਪਾਰਟੀਆਂ ਅੱਗੇ ਲੈ ਕੇ ਆਉਂਦੀਆਂ ਆ, ਮੈਂ ਉਹਨਾਂ ਨੂੰ ਇਹ ਗੱਲ ਕਹਾਂਗਾ ਕਿ ਤੁਸੀਂ ਸਮਾਜ ਦੇ ਵਿਰੋਧੀ ਹੋ ਔਰ ਤੁਹਾਡੇ ਤੋਂ ਵੱਡਾ ਸਮਾਜ ਦਾ ਦੁਸ਼ਮਣ ਕੋਈ ਨਹੀਂ ਹੈਗਾ।
ਸਵਾਗਤ ਹੈ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetankashyap। ਤਾਂ ਪੰਜਾਬ ਭਰ 'ਚ 14 ਦਸੰਬਰ ਨੂੰ ਬਲਾਕ ਸਮਿਤੀਆਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਤਾਂ ਕੱਲ ਆਖਰੀ ਤਰੀਕ ਸੀ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਤੇ ਅੱਜ ਜਿਹੜੇ ਆਬਜੈਕਸ਼ਨ ਲਾਏ ਜਾਣਗੇ ਉਹਨਾਂ ਤੇ ਜਿਹੜੀ ਉਹ ਪੜਤਾਲ ਹੈ ਜਿਹੜੀ ਉਹ ਸੰਬੰਧਿਤ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਪਰੰਤੂ ਇਸ ਵਿਚਾਲੇ ਹਲਕਾ ਸ਼ਾਮ 84 ਤੋਂ ਇੱਕ ਮੈਟਰ ਸਾਹਮਣੇ ਆ ਰਿਹਾ, ਇੱਕ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਜਿਸ ਵਿੱਚ ਇਹ ਦੱਸਿਆ ਜਾ ਰਿਹਾ ਹੈ ਜਾਂ ਇਹ ਕਾਂਗਰਸ ਦੇ ਜਿਹੜੇ ਸਾਬਕਾ ਵਿਧਾਇਕ ਨੇ ਉਹਨਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਹੈ ਕਿ ਜਿਸ ਵਿਅਕਤੀ ਵੱਲੋਂ ਬਲਾਕ ਸੰਮਤੀ ਦੀ ਜਿਹੜੀ ਨਾਮਜ਼ਦਗੀ ਪੱਤਰ ਭਰਿਆ ਗਿਆ ਤਾਂ ਉਸ ਵਿੱਚ ਚੋਣ ਕਮਿਸ਼ਨ ਨੂੰ ਜਿਹੜਾ ਉਹ ਗੁੰਮਰਾਹ ਕੀਤਾ ਗਿਆ। ਤਾਂ ਗੱਲਬਾਤ ਕਰਦੇ ਹਾਂ, ਤਸਵੀਰਾਂ ਦੇ ਵਿੱਚ ਮੇਰੇ ਨਾਲ ਗੱਲਬਾਤ ਕਰਨ ਦੇ ਲਈ advocate ਏਕਨੂਰ ਸਿੰਘ ਥਿਆੜਾ ਮੌਜੂਦ ਨੇ, ਹਲਕਾ ਸ਼ਾਮ 84 ਤੋਂ ਸਾਬਕਾ ਵਿਧਾਇਕ pawan kumaraadia ਮੌਜੂਦ ਨੇ। ਸੋ ਸਭ ਤੋਂ ਪਹਿਲਾਂ ਕਾਨੂੰਨਨ ਪੱਖੋਂ ਆਪਾਂ ਗੱਲਬਾਤ ਕਰਾਂਗੇ ਵਕੀਲ ਸਾਹਿਬ ਦੇ ਨਾਲ। ਵਕੀਲ ਸਾਹਿਬ, ਬਹੁਤ ਵੱਡਾ ਦੋਸ਼ ਹੈ ਜਿਹੜਾ ਤੁਹਾਡੇ ਵੱਲੋਂ ਲਾਇਆ ਗਿਆ ਹੈ ਕਿ ਜਿਸ ਵਿਅਕਤੀ ਵੱਲੋਂ ਇਹ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ, ਚੋਣ ਕਮਿਸ਼ਨ ਉਸ ਵੱਲੋਂ ਗੁੰਮਰਾਹ ਕੀਤਾ ਗਿਆ। ਕਿਵੇਂ ਗੁੰਮਰਾਹ ਕੀਤਾ ਗਿਆ, ਕੀ ਇਹ ਤੱਥ ਹੈ ਤੁਹਾਡੇ ਕੋਲ?
ਬਿਲਕੁਲ ਜੀ, ਅੱਜ ਮਿਤੀ 5/12/2025, ਜਿਹੜਾ ਕਿ ਦਿਨ ਅੱਜ decided C already as per the election schedule ਕਿ ਅੱਜ ਆਬਜੈਕਸ਼ਨਸ ਫਾਈਲ ਹੋਣੇ ਸੀਗੇ, ਤੇ ਆਬਜੈਕਸ਼ਨ ਫਾਈਲਿੰਗ ਦੇ ਦੌਰਾਨ ਅਸੀਂ ਅੱਜ ਆਬਜੈਕਸ਼ਨ ਫਾਈਲ ਕੀਤਾ ਹੈ, ਜਿਹੜਾ ਕਿ ਵਿਅਕਤੀ ਨਾਮਕ ਰਕੇਸ਼ ਕੁਮਾਰ ਉਰਫ ਰੌਕੀ, ਸਨ of Dharampal village, Hardo Khanpur ਦਾ ਰਹਿਣ ਵਾਲਾ ਤੇ ਹਰਦੋ ਖਾਨਪੁਰ ਜ਼ੋਨ ਤੋਂ ਹੀ election ਲੜ ਰਿਹਾ ਹੁਸ਼ਿਆਰਪੁਰ 1 ਬਲਾਕ ਤੋਂ। ਇਹਦੇ ਵਿੱਚ ਜਿਹੜੇ ਸਾਡੇ ਮੂਹਰੇ ਤੱਥ ਆਏ ਨੇ ਅੱਜ, ਕੱਲ੍ਹ ਸ਼ਾਮੀ ਔਰ ਅੱਜ ਸਵੇਰੇ, ਕਿ ਇਹਨੇ ਕਿਸੇ ਤਰੀਕੇ ਦੀ ਮਟੀਰੀਅਲ ਫੈਕਟਸ ਜਿਹੜੇ ਨੇ ਉਹਦੀ ਸਪਰੈਸ਼ਨ ਕੀਤੀ ਹੈ ਤੇ ਨਾਨ ਡਿਸਕਲੋਜ਼ਰ ਕੀਤੀ ਹੈ ਜੀ। ਇਹਦੇ ਵਿੱਚ ਕੀ ਸੀ ਕਿ ਇਸ ਵਿਅਕਤੀ ਦੇ ਉੱਤੇ ਇੱਕ FIR number 109 ਹੋਈ ਸੀ ਭੋਗਪੁਰ ਥਾਣੇ ਮਿਤੀ 24/7/2017 ਦੇ ਵਿੱਚ, ਜਿਸ ਵਿੱਚ ਇਸ ਵਿਅਕਤੀ ਨੇ 17 ਦੇ,
ਸੰਨ 2017 ਦੇ ਵਿੱਚ ਭੋਗਪੁਰ ਥਾਣੇ ਦੇ ਵਿੱਚ ਪਰਚਾ ਦਰਜ ਹੁੰਦਾ ਹੈ।
ਹਾਂਜੀ,
ਸਭ ਤੋਂ ਪਹਿਲਾਂ ਪਰਚਾ ਵੀ ਦੱਸ ਦਿਓ ਕਾਹਦਾ ਦਰਜ ਹੁੰਦਾ ਜੀ?
ਇਹਦੇ ਉੱਤੇ ਜੀ NDPS ਦਾ ਪਰਚਾ ਸੀਗਾ, ਜਿਹਦੇ ਵਿੱਚ ਕਿ ਨਸ਼ੇ ਦਾ ਪਰਚਾ ਸੀਗਾ NDPS ਦਾ, ਜਿਹਦੇ ਵਿੱਚ ਕਿ ਅਪਰੋਕਸੀਮੇਟਲੀ 500 ਗੋਲੀਆਂ ਜਿਹੜੀਆਂ ਇਹਨਾਂ ਤੋਂ ਰਿਕਵਰ ਹੋਈਆਂ ਸੀ ਐਜ਼ ਪਰ ਦੀ ਜੱਜਮੈਂਟ।
ਨਸ਼ੇ ਦਾ।
ਉਹਦੇ ਵਿੱਚ ਐਟ the and ਇਹ ਬੰਦੇ ਨੇ ਆਪੇ ਕਨਫੈਸ਼ਨ ਦੇ ਦਿੱਤਾ ਸੀਗਾ ਕਿ ਮੈਂ ਕਨਫੈਸ ਕਰਦਾ ਕਿ ਮੇਰਾ ਹੈਗਾ, ਐਂਡ ਇਹਨੂੰ ਕਨਵਿਕਸ਼ਨ ਹੋਈ ਸੀ, ਜਿਹਦੇ ਵਿੱਚ ਇਹਨੂੰ 55 ਦਿਨ ਦੀ ਸਜ਼ਾ ਜਿਹੜੀ ਹੈਗੀ ਹੈ ਮਾਣਯੋਗ ਅਦਾਲਤ ਵੱਲੋਂ ਕੀਤੀ ਗਈ ਸੀ, ਜਿਹੜੀ ਕਿ 2023 ਦੇ ਵਿੱਚ ਸੁਣਾਈ ਗਈ ਸੀ।
ਮਾਣਯੋਗ ਅਦਾਲਤ ਵੱਲੋਂ ਸੁਣਾਈ ਗਈ ਜੀ।
ਉਹ ਇਹਨੇ ਪਹਿਲਾਂ ਹੀ ਕਸਟਡੀ ਦੇ ਵਿੱਚ ਕੁਝ ਟਾਈਮ ਆਪਣਾ ਜਿਹੜਾ ਰਹਿ ਕੇ ਉਹ ਟਾਈਮ ਕੱਟ ਲਿਆ ਸੀਗਾ, ਤੇ ਇਸ ਕਰਕੇ ਇਹਨੂੰ ਜਿਹੜੀ ਹੈ ਅਗੇਰਲੀ ਸਜ਼ਾ ਜਿਹੜੀ ਨਹੀਂ ਸੁਣਾਈ ਗਈ। ਇਸ ਕਰਕੇ ਅਸੀਂ ਜਦੋਂ ਇਹਦਾ ਐਫੀਡੇਵਿਟ ਸਕਰੂਟਨਾਈਜ਼ ਹੋ ਕੇ ਉਹਦੇ ਵਿੱਚ ਪਿਆ ਹੋਇਆ ਹੈ, ਜਿਹੜਾ election commission ਦੀ ਵੈਬਸਾਈਟ ਹੈ, ਉਹਨੂੰ ਜਦੋਂ ਅਸੀਂ ਦੇਖਿਆ ਤੇ ਉਹਦੇ ਵਿੱਚ ਅਸੀਂ ਇੱਕ ਚੀਜ਼ ਪਾਈ ਹੈ ਕਿ ਇਹਨੇ ਕਿਤੇ ਵੀ ਜਿਹੜਾ ਮੈਂਡੇਟਰੀ ਡਿਸਕਲੋਜ਼ਰ ਹੈ, ਜਿਹਦੇ ਵਿੱਚ ਲਿਖਣਾ ਹੁੰਦਾ, ਡਿਸਕਲੋਜ਼ ਕਰਨਾ ਹੁੰਦਾ, ਇਨਫੋਰਮੇਸ਼ਨ ਫਰਨਿਸ਼ ਕਰਨੀ ਹੁੰਦੀ ਹੈ ਕਿ ਮੇਰੇ ਉੱਤੇ ਅੱਜ ਤੱਕ ਕਿੰਨੇ ਪਰਚੇ ਰਹੇ ਨੇ, ਕਿੰਨਿਆਂ ਦੇ ਵਿੱਚ ਮੈਨੂੰ ਕਨਵਿਕਸ਼ਨ ਹੋਈ ਹੈ, ਕਿੰਨਿਆਂ ਦੇ ਵਿੱਚ ਮੈਨੂੰ ਕਨਵਿਕਸ਼ਨ ਹਾਲੇ ਮੇਰੀ ਪੈਂਡਿੰਗ ਹੈ ਜਾਂ ਟਰਾਇਲ ਚੱਲ ਰਿਹਾ ਹੈ।
ਵੈਬਸਾਈਟ।
ਉਹਦੇ ਵਿੱਚ ਇਹਨੇ ਜਿੱਥੇ ਲਿਖਿਆ ਹੋਇਆ ਕਿ ਅੱਜ ਤੱਕ ਮੈਨੂੰ ਕਿਤੇ ਵੀ ਕਨਵਿਕਟ ਕੀਤਾ ਗਿਆ ਹੈ, ਉਹਦੇ ਵਿੱਚ ਇਹਨੇ ਕਲੀਅਰ ਕੱਟ ਲਿਖਿਆ ਹੋਇਆ ਨਹੀਂ।
ਬਿਲਕੁਲ, ਜਿੱਦਾਂ ਆਮ ਤੌਰ ਤੇ ਆਪਾਂ ਵੇਖਦੇ ਹਾਂ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਇਹ ਮਾਮਲਾ ਜਿਹੜਾ ਉਸ ਵਕਤ ਜ਼ਿਆਦਾਤਰ ਉਜਾਗਰ ਹੁੰਦੇ ਨੇ ਕਿ ਜਿਹੜੇ ਵੀ ਉਮੀਦਵਾਰ ਵੱਲੋਂ ਭਾਗ ਲਿਆ ਜਾਣਾ ਹੈ ਚੋਣ ਪ੍ਰਕਿਰਿਆ ਦੇ ਵਿੱਚ, ਉਹਨੂੰ ਇਹ ਤਸਦੀਕ ਕਰਨਾ ਪਏਗਾ ਉੱਤੇ ਕੋਈ ਮਾਮਲਾ ਦਰਜ ਹੋਇਆ ਹੈ, ਦਰਜ ਹੈ, ਕੋਈ ਮਾਮਲਾ ਚੱਲ ਰਿਹਾ ਹੈ, ਕੋਈ ਸਜ਼ਾ ਯਾਫਤਾ ਜਾਂ ਸਜ਼ਾ ਭੁਗਤ ਚੁੱਕਾ ਹੈ। ਤੁਹਾਡੇ ਕਹਿਣ ਮੁਤਾਬਕ ਕਿ ਉਸ ਫਾਰਮ ਦੇ ਉੱਤੇ ਜਿੱਥੇ ਪੁੱਛਿਆ ਗਿਆ ਸਾਰਾ ਕੁਝ ਚੋਣ ਕਮਿਸ਼ਨ ਵੱਲੋਂ ਜਾਂ ਜੋ ਵੀ ਉਹ ਰਿਕੁਆਇਰਮੈਂਟਸ ਨੇ, ਉਸ ਦੇ ਵਿੱਚ ਗੁੰਮਰਾਹ ਕੀਤਾ ਗਿਆ ਜੀ।
ਬਿਲਕੁਲ ਜੀ, ਮੈਂਡੇਟਰੀ ਜਿਹੜਾ ਪ੍ਰੀ ਡਿਸਕਲੋਜ਼ਰ ਫਾਰਮ ਹੈਗਾ ਜਾਂ ਨੋਮੀਨੇਸ਼ਨ ਵੇਲੇ ਅਸੀਂ ਐਫੀਡੇਵਿਟ ਕੋਈ ਵੀ ਫਰਨਿਸ਼ ਕਰਦੇ ਹਾਂ, ਐਫੀਡੇਵਿਟ ਇਟਸੈਲਫ ਜਿਹੜਾ ਹੈ ਉਹਦੇ ਵਿੱਚ ਅਸੀਂ ਝੂਠ ਨਹੀਂ ਬੋਲ ਸਕਦੇ। ਐਫੀਡੇਵਿਟ ਦੇ ਵਿੱਚ ਇਹਨੇ ਫਰਨਿਸ਼ ਕੀਤਾ ਹੋਇਆ ਆਪਣੇ ਫਾਰਮ ਦੇ ਵਿੱਚ, ਜਿਹੜਾ ਨੋਟਰੀ ਤੋਂ ਅਟੈਸਟਡ ਹੈਗਾ, ਉਹਦੇ ਵਿੱਚ ਵੀ ਇਹੀ ਚੀਜ਼ ਫਰਨਿਸ਼ ਕੀਤੀ ਹੋਈ ਕਿ ਮੈਨੂੰ ਅੱਜ ਤੱਕ ਕਿਤੇ ਸਜ਼ਾ ਨਹੀਂ ਹੋਈ।
ਫਾਰਮ ਹੈ ਤੁਹਾਡੇ ਕੋਲ ਇਸ ਵਕਤ, ਤੁਸੀਂ ਦਿਖਾ ਸਕਦੇ ਹੋ ਕਿਉਂਕਿ ਦਰਸ਼ਕਾਂ ਨੂੰ?
ਫਾਰਮ ਮੇਰੇ ਮੋਬਾਈਲ ਦੇ ਵਿੱਚ ਹੈਗਾ।
ਹਾਂਜੀ ਬਿਲਕੁਲ, ਮੋਬਾਈਲ ਦੇ ਵਿੱਚ ਦਿਖਾ ਦਿਓ, ਉਹ ਦੱਸਣਾ ਵੀ ਬੇਹੱਦ ਜ਼ਰੂਰੀ ਹੈ ਜੀ।
ਲਓ ਜੀ, ਇੱਕ ਮਿੰਟ, ਮੈਂ ਤੁਹਾਨੂੰ ਹੁਣੇ ਮੋਬਾਈਲ ਦੇ ਵਿੱਚ ਕੱਢ ਕੇ ਦਿਖਾ ਵੀ ਦਿੰਦਾ।
ਤੇ ਜਿੱਥੋਂ ਤੱਕ ਤੁਹਾਡੀ ਹੁਣ ਗੱਲਬਾਤ ਹੋਈ ਹੈ, ਜਿਹੜੇ RO ਨੇ, ਰਿਟਰਨਿੰਗ ਅਫਸਰ ਨੇ ਜਿਹੜੇ?
ਹਾਂਜੀ, ਅਸੀਂ ਆਬਜੈਕਸ਼ਨ ਜਿਹੜਾ ਫਾਈਲ ਕਰਕੇ ਆਏ ਹਾਂ, ਜਿਹਦੇ ਵਿੱਚ RO ਸਾਹਿਬ ਨੇ ਸਾਨੂੰ ਸਾਈਨ ਕਰਕੇ duly signed, dated and with the time ਸਾਨੂੰ ਜਿਹੜਾ ਤੁਸੀਂ ਦਿਖਾ ਵੀ ਸਕਦੇ ਹੋ ਕੈਮਰੇ ਦੇ ਵਿੱਚ।
ਜੀ ਜੀ,
ਇਹਦੇ ਵਿੱਚ ਇਹਨਾਂ ਨੇ ਸਾਨੂੰ ਜਿਹੜਾ ਪਾ ਕੇ ਦਿੱਤਾ ਹੈ ਕਿ ਅਸੀਂ ਜਿਹੜੀ ਫਾਈਲ ਕਰਕੇ ਆਏ ਹਾਂ, ਸਾਨੂੰ ਇਹਦੀ ਦਿੱਤੀ ਹੋਈ ਰਿਸੀਵਿੰਗ ਦਿੱਤੀ ਹੋਈ ਹੈ।
ਓਕੇ। ਤੇ ਹੁਣ ਜੀ ਬਿਲਕੁਲ, ਆ ਤਸਵੀਰਾਂ ਦੇ ਵਿੱਚ ਥੋੜਾ ਬੋਲ ਕੇ ਵੀ ਤੁਸੀਂ ਪੜ੍ਹ ਕੇ ਵੀ ਸੁਣਾ ਦਿਓ ਜੀ।
ਆਹ ਹੈ ਜੀ ਫਾਰਮ। ਹਾਂਜੀ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਸਭ ਤੋਂ ਪਹਿਲਾਂ ਇਹਨੇ ਇੱਕ NDPS ਦਾ ਪਰਚਾ ਇਹਦੇ ਤੇ ਹੁਸ਼ਿਆਰਪੁਰ ਚੱਲ ਰਿਹਾ ਹੈ, ਜਿਹੜਾ ਸੈਸ਼ਨ ਕੋਰਟ ਹੁਸ਼ਿਆਰਪੁਰ 'ਚ ਚੱਲ ਰਿਹਾ।
ਓਕੇ
ਸਿਰਫ ਇਹਨੇ ਉਹੀ ਡਿਕਲੇਅਰ ਕੀਤਾ ਹੋਇਆ। ਇੱਕ ਜਿਹੜਾ 4 ਨੰਬਰ ਕਾਲਮ ਹੈਗਾ, ਜਿਹਦੇ ਵਿੱਚ ਲਿਖਿਆ ਕੇਸ ਜਿਨ੍ਹਾਂ ਵਿੱਚ ਮੈਨੂੰ ਕਾਨੂੰਨੀ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਹੋਵੇ, ਉਹਦੇ ਵਿੱਚ ਊੜਾ ਨਖੇਦ ਦੇ ਵਿੱਚ ਇਹਨੇ ਲਿਖਿਆ ਹੋਇਆ ਹੈ ਕਿ ਕੇਸਾਂ ਦੇ ਵੇਰਵੇ ਐਕਟ ਦੀ ਧਾਰਾ ਤੇ ਜੁਰਮ ਦੀ ਵੰਨਗੀ ਜਿਸ ਲਈ ਸਜ਼ਾ ਦਿੱਤੀ ਗਈ ਹੋਵੇ।
ਜੀ। ਅੱਛਾ, ਨਹੀਂ ਲਿਖਿਆ ਵਿੱਚ ਜੀ।
ਹਾਂਜੀ, ਇਹਨੇ ਜੀ ਥੱਲੇ ਸਾਈਨ ਕਰਕੇ ਉੱਤੇ ਨਹੀਂ ਲਿਖਿਆ ਹੋਇਆ।
ਬਿਲਕੁਲ, ਥੋੜਾ ਜ਼ੂਮ ਕਰਕੇ ਕਹਾਂਗਾ ਕੈਮਰਾ ਪਰਸਨ ਸਾਹਿਬ ਨੂੰ ਕਿ ਦਿਖਾ ਦੇਣ ਜ਼ੂਮ ਕਰਕੇ, ਇੱਥੇ ਨਹੀਂ ਲਿਖਿਆ ਹੋਇਆ ਕਿ ਮੋਹਰੇ ਉਹ ਵਾਲਾ ਕੋਲਮ ਹੈ ਕਿ ਸਜ਼ਾ ਜਾਂ ਜੋ ਕੁਝ ਵੀ ਵੇਰਵੇ ਮੰਗੇ ਗਏ ਨੇ, ਨਹੀਂ ਲਿਖਿਆ ਹੋਇਆ ਜੀ।
ਨਹੀਂ ਲਿਖਿਆ ਹੋਇਆ, ਨਹੀਂ ਲਿਖਿਆ ਹੋਇਆ ਜੀ।
ਤਾਂ ਕਿਵੇਂ ਦੇਖਦੇ ਹੋ ਤੁਸੀਂ ਫਿਰ? ਤਾਂ ਸਿੱਧੇ ਤੌਰ ਤੇ ਅਫਸਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਚੋਣ ਕਮਿਸ਼ਨ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੋਈ ਹੈ ਜੀ।
ਦੇਖੋ ਜੀ, ਇਹਦੇ ਉੱਤੇ ਸੁਪਰੀਮ ਕੁਮਾਰ ਨੇ ਸੁਪਰੀਮ ਕੋਰਟ ਦਾ ਲਾਅ ਬੜਾ ਕਲੀਅਰ ਹੈ ਦੈਟ ਜੇਕਰ ਤੁਹਾਨੂੰ ਕਦੀ ਸਜ਼ਾ ਹੋਈ ਹੈ ਜਾਂ ਤੁਹਾਨੂੰ ਕੋਈ ਵੀ ਕਿਸੇ ਤਰੀਕੇ ਦਾ ਕੋਈ ਫੈਕਟ ਸਾਹਮਣੇ ਆ ਰਿਹਾ ਹੈ ਜਾਂ ਤੁਹਾਡੀ ਕੋਈ ਪ੍ਰੋਸੀਡਿੰਗ ਜਾਂ ਟਰਾਇਲ ਚੱਲ ਰਿਹਾ, ਤੁਸੀਂ ਉਹਨੂੰ ਕਾਈਂਡਲੀ ਡਿਕਲੇਅਰ ਕਰੋ। ਡੈਕਲੇਰੇਸ਼ਨ ਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ। ਈਵਨ ਦੋ ਜਿਹੜੇ ਕਈ ਸਾਡੇ ਇਦਾਂ ਦੇ ਲੀਡਰਸ ਵੀ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠ ਕੇ ਵੀ election ਲੜ ਰਹੇ ਨੇ, it is a democracy.
ਬਿਲਕੁਲ।
But ਜਦੋਂ ਤੁਸੀਂ ਕਿਸੇ ਵੀ ਮਟੀਰੀਅਲ ਫੈਕਟ ਨੂੰ ਜਿਹੜਾ ਕਿ ਕੋਰਟ ਵੱਲੋਂ ਤੁਸੀਂ ਕਨਵਿਕਟਡ ਹੋ, ਤੁਹਾਨੂੰ ਕਨਵਿਕਸ਼ਨ ਹੋਈ ਹੋਈ ਹੈ, ਤੁਸੀਂ ਉਹਨੂੰ ਡਿਕਲੇਅਰ ਨਹੀਂ ਕਰ ਰਹੇ, ਉਹ ਜਿਹੜੀ ਚੀਜ਼ ਹੈ ਉਹ ਇਟਸੈਲਫ ਗਲਤ ਔਰ ਵੋਇਡੇਬਲ ਇਸ਼ੂ ਹੈ।
ਇਹ ਜੀ ਆਦੀਆ ਸਾਹਿਬ, ਤੁਸੀਂ ਕਿਵੇਂ ਵੇਖਦੇ ਹੋ NDPS ਦੇ ਮਾਮਲੇ ਦੇ ਵਿੱਚ ਵਕੀਲ ਸਾਹਿਬ ਦੇ ਦੱਸਣ ਮੁਤਾਬਕ ਕਿ ਜਿਹੜਾ ਵਿਅਕਤੀ ਹੈ ਤੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ, 55 ਦਿਨ ਦੀ ਸਜ਼ਾ ਭੁਗਤ ਕੇ ਆਇਆ, ਪਰ ਤੁਹਾਡੇ ਕਹਿਣ ਮੁਤਾਬਕ ਕਿ ਹੁਣ ਚੋਣ ਕਮਿਸ਼ਨ ਨੂੰ ਗੁੰਮਰਾਹ ਕੀਤਾ ਜਾ ਰਿਹਾ ਜੀ?
ਜਿੱਥੇ ਚੋਣ ਕਮਿਸ਼ਨਰ ਨੂੰ ਗੁੰਮਰਾਹ ਕੀਤਾ ਹੈ, ਮੈਂ ਤਾਂ ਇੱਕ ਗੱਲ ਇਹਨਾਂ ਨੂੰ ਪੁੱਛਣੀ ਚਾਹੁੰਦਾ, ਪਿੰਡਾਂ 'ਚ ਜਾ ਕੇ ਸ਼ਪਥ ਸਮਾਰੋਹ ਰੱਖਦੇ ਆ ਕਿ ਨਸ਼ਾ ਮੁਕਤ ਅਸੀਂ ਪੰਜਾਬ ਕਰ ਦਿੱਤਾ। ਇਹ ਤਾਂ ਇਹਨਾਂ ਦੇ ਕੈਂਡੀਡੇਟ ਹੀ ਉਹ ਆ ਜਿਹੜੇ ਨਸ਼ਾ ਤਸਕਰ ਆ। ਇਹ ਕਲੀਅਰ ਹੋ ਗਿਆ ਇਹ।
ਬਿਲਕੁਲ। ਇੱਕ ਇਹ ਦੱਸ ਦਿਓ, ਇਹ ਆਜ਼ਾਦ ਉਮੀਦਵਾਰ ਹੈ ਜੀ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਹੈ ਜੀ?
ਨੋ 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 ਨੋ, ਇਸ ਬੰਦੇ ਨੇ ਨਾਲ ਇਹ ਲਿਖ ਕੇ ਦਿੱਤਾ ਆ ਵੀ ਮੈਂ ਆਪ ਪਾਰਟੀ ਦਾ ਕੈਂਡੀਡੇਟ ਆ, ਔਰ ਉਹਦੇ ਕੋਲੋਂ 500 ਗੋਲੀ ਟਰਾਮਾਡੋਲ ਦੀ ਫੜ ਹੋਈ ਆ।
ਓਕੇ,
ਗਾਂਹ 50 ਦਿਨ ਦੀ ਸਜ਼ਾ ਕੱਟਣ ਤੋਂ ਬਾਅਦ ਦੋ ਕੇਸਾਂ ਦੇ ਵਿੱਚ ਹਜੇ ਕੇਸ ਉਹਦਾ ਇੱਕ ਚੱਲ ਰਿਹਾ ਆ, ਉਹ ਵੀ ਇਹੀ ਚੱਲ ਰਿਹਾ ਜੀ ਨਸ਼ੇ ਦਾ, ਔਰ ਹਾਂ NDPS ਦਾ ਚੱਲ ਰਿਹਾ।
ਉਹ ਕਿਹੜਾ ਚੱਲ ਰਿਹਾ ਜਿਹੜਾ ਚੱਲ ਰਿਹਾ ਜੀ ਫਿਰ NDPS ਦਾ ਜੀ?
ਔਰ ਸਭ ਤੋਂ ਵੱਡੀ ਗੱਲ ਆ, ਉਹ ਆਪ ਖੁਦ ਪੇਸ਼ ਹੋ ਕੇ ਇਹ ਗੱਲ ਕਹਿ ਕੇ ਗਿਆ, ਹਾਂ ਮੇਰੇ ਕੋਲ ਫੜ ਹੋਈ ਆ ਗੋਲੀ। ਜਿਹੜੇ ਬੰਦੇ ਇਸ ਤਰੀਕੇ ਦੇ ਸਮਾਜ ਦੇ ਅੰਦਰ ਆ ਕੇ election ਲੜ ਕੇ ਵੋਟਾਂ ਪਵਾਉਣ ਦੀ ਕਹਿਣਗੇ, ਜਿਨ੍ਹਾਂ ਨੂੰ ਚੁਣਨ ਵਾਸਤੇ ਕਿਹਾ ਜਾ ਰਿਹਾ ਆ, ਪਹਿਲੀ ਗੱਲ ਤਾਂ ਇਹ ਹੈ ਕਿ ਸ਼ਰਮ ਹੋਣੀ ਚਾਹੀਦੀ ਆ ਕਿ ਐਸੇ ਵਿਅਕਤੀਆਂ ਨੂੰ ਜਿਹੜੀਆਂ ਪਾਰਟੀਆਂ ਅੱਗੇ ਲੈ ਕੇ ਆਉਂਦੀਆਂ ਆ, ਮੈਂ ਉਹਨਾਂ ਨੂੰ ਇਹ ਗੱਲ ਕਹਾਂਗਾ ਕਿ ਤੁਸੀਂ ਸਮਾਜ ਦੇ ਵਿਰੋਧੀ ਹੋ ਔਰ ਤੁਹਾਡੇ ਤੋਂ ਵੱਡਾ ਸਮਾਜ ਦਾ ਦੁਸ਼ਮਣ ਕੋਈ ਨਹੀਂ ਹੈਗਾ। ਇਹ pawan aadia ਕਹਿ ਰਿਹਾ ਆ ਇਸ ਕਰਕੇ ਕਿਉਂਕਿ ਇਹ ਪਾਰਟੀਆਂ ਦੀ ਖਾਸ ਤੌਰ ਤੇ ਜਿਹੜੇ ਲੋਕ ਚੁਣੇ ਜਾਂਦੇ ਆ, ਜਿਵੇਂ ਕਿ ਉਹ MLA MP ਹੈ, ਉਹਨੂੰ ਸਮਾਜ ਦਾ ਖਿਆਲ ਰੱਖਣਾ ਚਾਹੀਦਾ। ਐਸੇ ਵਿਅਕਤੀਆਂ ਨੂੰ ਨਹੀਂ ਅੱਗੇ ਲੈ ਕੇ ਆਉਣਾ ਚਾਹੀਦਾ ਜਿਨ੍ਹਾਂ ਨੂੰ ਸਜ਼ਾ ਹੋਈ ਹੋਵੇ, ਜਿਹੜੇ ਤਸਕਰ ਹੋਣ, ਖੁਦ ਤਸੱਬਰ ਕਰਕੇ ਜਾਣ, ਔਰ ਉਹਨਾਂ ਨੂੰ ਅਸੀਂ ਕਹੀਏ ਵੀ ਇਹਨਾਂ ਨੂੰ ਤੁਸੀਂ ਅਹੁਦੇਦਾਰੀਆਂ ਤੇ ਜ਼ਿੰਮੇਵਾਰੀਆਂ ਦੇ ਦਿਓ।
ਅੱਜ ਆਖਰੀ ਦਿਨ ਆ ਆਬਜੈਕਸ਼ਨ ਦਾ, ਜਿਹੜੇ ਆਬਜੈਕਸ਼ਨ ਅੱਜ ਕਲੀਅਰ ਹੋਣਗੇ, ਕੀ ਉਮੀਦ ਆ?
ਜੀ।
ਆਰਓ ਸਾਹਿਬ ਤੋਂ ਤੁਸੀਂ ਜਾ ਕੇ ਆਏ ਹੋ, ਆਰਓ ਸਾਹਿਬ ਦਾ ਨਾਮ ਵੀ ਦੱਸ ਦਿਓ, ਰਿਟਰਨਿੰਗ ਅਫਸਰ ਦਾ, ਤੇ ਉਮੀਦ ਕੀ ਹੈ, ਕੀ ਤੁਹਾਨੂੰ ਉਹਨਾਂ ਵੱਲੋਂ ਹੁਣ ਭਰੋਸਾ ਦਿੱਤਾ ਗਿਆ?
ਗੁਰਮੀਤ ਹੋਰਾਂ ਨੂੰ ਅਸੀਂ ਦੇ ਕੇ ਆਏ ਹਾਂ, ਜਿਹੜੇ ਕਿ SC ਆ PWD ਦੇ RO as duty ਕਰ ਰਹੇ ਹੋ। ਇਹਦੇ ਤੋਂ ਉਪਰੰਤ ਮੈਂ DC madam ਨੂੰ ਵੀ ਫੋਨ ਤੇ ਕਾਲ ਕਰਕੇ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਆ ਕਿ ਐਸੇ ਬੰਦਿਆਂ ਦੇ ਜਲਦ ਤੋਂ ਜਲਦ ਜਿਹੜੇ ਆ ਪੇਪਰ ਰਿਜੈਕਟ ਹੋਣੇ ਚਾਹੀਦੇ। ਜਿਹੜੀ ਕਿ ਮੇਰੇ ਵਕੀਲ ਸਾਹਿਬ ਨੇ ਇੱਕ ਗੱਲ ਕਹੀ ਆ ਬਈ ਸਜ਼ਾ ਹੋਈ ਹੋਵੇ, ਕਈ ਅੰਦਰ ਬੈਠੇ ਵੀ ਲੜਦੇ ਆ। ਇਸ ਨੇ ਤਾਂ ਇਹ ਕਿਤੇ ਤਸੱਬਰ ਹੀ ਨਹੀਂ ਕੀਤਾ ਵੀ ਮੈਨੂੰ ਸਜ਼ਾ ਹੋਈ ਆ। ਇਹਨੇ ਕਿਤੇ ਵੀ ਨਹੀਂ ਇਹ ਸ਼ੋਅ ਕੀਤਾ ਵੀ ਮੈਨੂੰ ਸਜ਼ਾ ਹੋਈ ਆ। ਇਹ ਕਹਿੰਦਾ ਸਜ਼ਾ ਹੀ ਨਹੀਂ ਹੋਈ।
ਆਪਣੇ ਐਫੀਡੇਵਿਟ ਤੇ ਇਸ ਬੰਦੇ ਨੇ ਇਹ ਗੱਲ ਕਹੀ ਆ ਔਰ ਸਾਡੇ ਤੋਂ ਪਹਿਲਾਂ ਇਸ ਬੰਦੇ ਦੇ ਪੇਪਰ ਦਾਖਲ ਹੋਏ ਸੀ। ਜਦੋਂ ਪੜਤਾਲ ਕੀਤੀ ਗਈ ਆ, ਹੋ ਸਕਦਾ ਇਹਨਾਂ ਨੂੰ ਨਹੀਂ ਪਤਾ ਲੱਗਿਆ ਜਿਨ੍ਹਾਂ ਬੰਦਿਆਂ ਨੇ ਇਹਨੂੰ ਟਿਕਟ ਦਿੱਤੀ ਆ, ਜਿਵੇਂ ਕਿ ਸ਼ਾਮ 84 ਦੇ ਹਲਕੇ ਤੋਂ ਮੈਨੂੰ ਟਿਕਟਾਂ ਜਿਹੜੀਆਂ ਸੀ ਪੰਜਾਬ ਪ੍ਰਦੇਸ਼ ਕਾਂਗਰਸ ਤੋਂ ਆਈਆਂ, ਉਹ ਮੈਂ ਇੱਕ ਉਹਨਾਂ ਬੰਦਿਆਂ ਨੂੰ ਜਿਹੜੇ ਕੋਈ ਲੋਕਾਂ ਦੇ ਵਿੱਚ ਵਿਚਰਦੇ ਆ, ਜਿਹੜੇ ਲੋਕਾਂ ਦੇ ਨਾਲ ਆਪਣਾ ਵਿਵਹਾਰ ਰੱਖਦੇ ਆ, ਉਹਨਾਂ ਨੂੰ ਅਸੀਂ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਟਿਕਟਾਂ। ਇਸ ਡਾਕਟਰ ਜਿਹੜੇ ਕਿ ਇੱਥੇ ਸਾਡੇ ਸ਼ਾਮ 84 ਤੋਂ ਮੰਤਰੀ ਸਾਹਿਬ ਆ, ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਇਹ ਡਰਾਮਾ ਬੰਦ ਕਰ ਦਿਓ ਜਿਹੜਾ ਲੋਕਾਂ ਦੇ ਵਿੱਚ ਜਾ ਕੇ ਕਹਿੰਦੇ ਆ ਨਸ਼ਾ ਮੁਕਤ ਪੰਜਾਬ, ਨਸ਼ਾ ਸੰਯੁਕਤ ਪੰਜਾਬ ਤੁਸੀਂ ਬਣਾ ਰਹੇ ਹੋ। ਲੋਕਾਂ ਦੇ ਬੱਚੇ ਮਰ ਰਹੇ ਆ ਔਰ ਤੁਸੀਂ ਤਸਕਰਾਂ ਨੂੰ ਇਲੈਕਸ਼ਨਾਂ ਤੇ ਖੜੇ ਕਰ ਰਹੇ ਹੋ।
ਹੁਣ ਲੱਗਦਾ ਹੈ ਤੁਹਾਨੂੰ ਕਿ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਉਸ ਵੱਲੋਂ aam adami party ਦਾ ਵੇਰਵਾ ਦਿੱਤਾ ਗਿਆ ਕਿ ਮੈਂ ਇਹ ਮੌਜੂਦਾ ਸਰਕਾਰ ਤਰਫੋਂ ਜਿਹੜਾ ਮੈਂ ਕੈਂਡੀਡੇਟ ਹਾਂ, ਤੇ ਆਰਓ ਸਾਹਿਬ ਹੁਣ ਕਾਰਵਾਈ ਕਰਨਗੇ ਓਬਜੈਕਸ਼ਨ ਜੇ ਤੁਸੀਂ ਦਾਇਰ ਕਰਕੇ ਆਏ ਹੋ?
ਕੱਲਾ ਇਹੀ ਬਸ ਨਹੀਂ ਆ, ਮੈਨੂੰ ਇਹਦੇ ਤੇ ਵੀ ਉਮੀਦ ਆ। ਨਾਲ ਮੈਂ ਇੱਕ ਹੋਰ ਗੁਹਾਰ ਕੀਤੀ ਆ, ਜਿਹੜੇ ਲੋਕਾਂ ਨੇ ਲੋਕਾਂ ਦੇ ਪੇਪਰ ਫੜ ਕੇ ਪਾੜੇ ਆ, ਇੰਨਾ ਡਰ ਰਿਹਾ ਸਰਕਾਰ, ਇਹ ਇੰਨਾ ਡਰੀ ਹੋਈ ਸਰਕਾਰ, ਕਦੀ ਅੱਜ ਤੱਕ ਮੈਂ ਮੇਰੇ ਆਪਣੀ ਲਾਈਫ ਦੇ ਅੰਦਰ ਕਦੇ ਨਹੀਂ ਸੀ ਦੇਖਿਆ ਕੋਈ ਕਿਸੇ ਦੇ ਪੇਪਰ ਫੜ ਕੇ ਪਾੜ ਦੇਵੇ ਜਾਂ police ਦੀ ਡਿਊਟੀ ਲੱਗ ਜਾਏ ਵੀ ਜਿੱਥੇ ਜਿੱਥੇ ਮਿਲਦੇ ਆ ਉੱਥੇ ਪਾੜ ਦਿਓ ਪੇਪਰ। ਮੈਂ ਕਿਹਾ ਆ election commission ਨੂੰ ਇਹ ਰਿਕੁਐਸਟ ਕੀਤੀ ਆ ਮੈਂ ਵੀ ਇਹ ਜਿਹੜੇ ਬੰਦਿਆਂ ਨੇ ਕਾਂਡ ਕੀਤੇ, ਜਿਨ੍ਹਾਂ ਨੇ ਕੰਮ ਕੀਤਾ, ਜੇ ਅਗਰ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਕਾਇਮ ਰੱਖਣਾ ਚਾਹੁੰਦੇ, ਜੇ ਕੋਈ ਕਾਨੂੰਨ ਵਿਵਸਥਾ ਨੂੰ ਤੁਸੀਂ ਕਾਇਮ ਰੱਖਣਾ ਚਾਹੁੰਦੇ, ਤੇ ਲੋਕ ਤੁਹਾਡੇ ਫੈਸਲੇ ਦਾ ਇੰਤਜ਼ਾਰ ਕਰਦੇ ਆ। ਉਹਨਾਂ ਬੰਦਿਆਂ ਦੇ ਖਿਲਾਫ, ਉਹਨਾਂ ਅਫਸਰਾਂ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਕਰਕੇ ਉਹਨਾਂ ਨੂੰ ਬਰਖਾਸਤ ਕਰਨਾ ਚਾਹੀਦਾ, ਉਹਨਾਂ ਨੂੰ ਘਰ ਬਿਠਾਲਣਾ ਚਾਹੀਦਾ ਤਾਂ ਕਿ ਲੋਕਾਂ ਦੇ ਅੰਦਰ ਅਮਨ ਸ਼ਾਂਤੀ ਦਾ ਜਿਹੜੀ ਬਹਾਲੀ ਹੋ ਸਕੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ ਦੇ ਹਲਕਾ ਸ਼ਾਮ 84 ਤੋਂ ਕਾਂਗਰਸ ਦੇ ਸਾਬਕਾ ਵਿਧਾਇਕ pawan kumaraadia ਤੇ ਉਹਨਾਂ ਦੇ ਨਾਲ advocate ਏਕਨੂਰ ਸਿੰਘ ਥਿਆੜਾ ਮੌਜੂਦ ਸਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਵੱਡੇ ਦੋਸ਼ ਹੈ ਜਿਹੜੇ ਉਹ ਉਮੀਦਵਾਰ ਤੇ ਇਹਨਾਂ ਵੱਲੋਂ ਲਗਾਏ ਗਏ ਨੇ, ਜਿਸ ਵੱਲੋਂ ਬਲਾਕ ਸੰਮਤੀ ਲਈ ਆਪਣੀ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਕਿ ਚੋਣ ਕਮਿਸ਼ਨ ਨੂੰ ਸਿੱਧੇ ਤੌਰ ਤੇ ਗੁੰਮਰਾਹ ਕੀਤਾ ਗਿਆ। ਸੋ ਹੁਣ ਵੇਖਣਾ ਹੋਵੇਗਾ ਕਿ ਓਬਜੈਕਸ਼ਨ ਦਾਇਰ ਕਰਨ ਤੋਂ ਬਾਅਦ ਜਿਹੜੇ ਚੋਣ ਅਧਿਕਾਰੀ ਨੇ ਉਹ ਹੁਣ ਕੀ ਕਾਰਵਾਈ ਅਮਲ ਦੇ ਵਿੱਚ ਲੈ ਕੇ ਆਉਂਦੇ ਨੇ।